ਸਤਿ ਸ਼੍ਰੀ ਅਕਾਲ ਦੋਸਤੋ, Punjabi Gian Tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਸੋਕਾ ਪੈ ਗਿਆ। ਪੰਛੀਆਂ ਦੇ ਖਾਣ ਲਈ ਸਾਰੇ ਫਲ ਖਤਮ ਹੋ ਗਏ, ਸਾਰੇ ਰੁੱਖ ਸੁੱਕ ਗਏ ਸਨ ਤੇ ਉਹਨਾਂ ਵਿੱਚ ਇੱਕ ਤੋਤਿਆਂ ਦਾ ਦਲ ਸੀ। ਸਾਰੇ ਤੋਤਿਆਂ ਨੇ ਆਪਸ ਵਿੱਚ ਸਲਾਹ ਕੀਤੀ ਕਿ ਆਪਾਂ ਉੱਧਰ ਪਹਾੜਾਂ ਵੱਲ ਚਲੇ ਜਾਂਦੇ ਹਾਂ, ਪਹਾੜਾਂ ਉੱਤੇ ਕਦੇ ਸੋਕਾ ਨਹੀਂ ਪੈਂਦਾ ਤੇ ਉੱਥੇ ਜਾ ਕੇ ਆਪਾਂ ਨੂੰ ਕੁਝ ਖਾਣ ਲਈ ਮਿਲ ਜਾਵੇਗਾ। ਸਾਰੇ ਤੋਤੇ ਉੱਧਰ ਪਹਾੜਾਂ ਵੱਲ ਚਲੇ ਗਏ, ਪਰ ਉੱਥੇ ਵੀ ਕੁਝ ਖਾਣ ਲਈ ਨਹੀਂ ਸੀ ਤੇ ਇਹ ਦੇਖ ਕੇ ਸਾਰੇ ਜਾਣੇ ਬੜੇ ਦੁਖੀ ਹੋਏ ਅਤੇ ਉਹਨਾਂ ਵਿੱਚ ਇੱਕ ਤੋਤਾ ਸੀ। ਉਸਨੇ ਸੋਚਿਆ ਕਿ ਮੈਂ ਦੂਜੇ ਜੰਗਲ ਵਿੱਚ ਉਸ ਪਾਰ ਦੇਖ ਕੇ ਆਉਂਦਾ ਹਾਂ ਕਿ ਉੱਥੇ ਕੁਝ ਖਾਣ ਲਈ ਮਿਲ ਜਾਵੇ। ਉਹ ਤੋਤਾ ਜੰਗਲ ਦੇ ਦੂਜੇ ਪਾਸੇ ਗਿਆ ਤੇ ਉੱਧਰ ਬਹੁਤ ਵੱਡੀ ਸੜਕ ਸੀ, ਜਿੱਥੋਂ ਦੀ ਬੈਲ ਗੱਡੀਆਂ ਲੰਘ ਰਹੀਆਂ ਸਨ ਤੇ ਉਹਨਾਂ ਦੇ ਵਿੱਚ ਅਨਾਜ ਭਰਿਆ ਹੋਇਆ ਸੀ। ਉਸ ਤੋਤੇ ਨੇ ਸੋਚਿਆ ਕਿ ਇੱਥੇ ਕਿੰਨਾ ਕੁਝ ਹੈ ਖਾਣ ਲਈ, ਜੋ ਇੱਥੇ ਅਨਾਜ ਡਿੱਗਦਾ ਹੈ ਮੈਂ ਉਹ ਚੁੱਕ ਕੇ ਖਾਇਆ ਕਰਾਂਗਾ ਤੇ ਨਾਲ ਮੈਂ ਸਾਰਾ ਅਨਾਜ ਆਪਣੇ ਆਲ੍ਹਣੇ ਵਿੱਚ ਜਮ੍ਹਾਂ ਕਰ ਲਵਾਂਗਾ। ਇਹ ਸਭ ਦੇਖ ਕੇ ਉਹ ਤੋਤਾ ਵਾਪਸ ਉਹਨਾਂ ਪਹਾੜਾਂ ਤੇ ਆ ਗਿਆ ਤੇ ਦੂਜੇ ਤੋਤਿਆਂ ਨੇ ਪੁੱਛਿਆ ਕਿ ਤੂੰ ਅੱਜ ਕਿੱਥੇ ਗਿਆ ਸੀ, ਕਿੰਨੀ ਦੇਰ ਬਾਅਦ ਵਾਪਸ ਆਇਆ ਹੈ? ਉਸਨੇ ਗੱਲ ਟਾਲਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਆਪਣੇ ਦੋਸਤਾਂ ਨੂੰ ਨਹੀਂ ਦੱਸਣਾ ਚਾਹੁੰਦਾ ਸੀ ਕਿ ਮੈਨੂੰ ਅਨਾਜ ਮਿਲ ਗਿਆ ਹੈ। ਉਸਦੇ ਮਨ ਵਿੱਚ ਥੋੜ੍ਹਾ ਲਾਲਚ ਆ ਗਿਆ ਤੇ ਉਸਨੇ ਉਹਨਾਂ ਨੂੰ ਕੁਝ ਨਾ ਦੱਸਿਆ। ਉਹਨਾਂ ਤੋਤਿਆਂ ਨੇ ਫਿਰ ਪੁੱਛਿਆ। ਬਾਰ-ਬਾਰ ਪੁੱਛਣ ਤੇ ਉਸ ਤੋਤੇ ਨੂੰ ਗੁੱਸਾ ਆ ਗਿਆ ਤੇ ਉਸਨੇ ਕਿਹਾ, ਮੈਂ ਪਰਲੇ ਪਾਸੇ ਅਨਾਜ ਦੇਖਣ ਗਿਆ ਸੀ, ਹੋਰ ਮੈਂ ਕਿੱਥੇ ਜਾਣਾ ਸੀ? ਉਹਨਾਂ ਤੋਤਿਆਂ ਨੇ ਕਿਹਾ ਕਿ ਤੈਨੂੰ ਅਨਾਜ ਮਿਲਿਆ? ਉਹਨਾਂ ਨੇ ਕਿਹਾ, ਅਨਾਜ ਤਾਂ ਮੈਨੂੰ ਮਿਲਿਆ, ਪਰ ਉੱਥੇ ਬਹੁਤ ਸਾਰੇ ਸ਼ਿਕਾਰੀ ਰਹਿੰਦੇ ਹਨ। ਆਪਾਂ ਉੱਥੇ ਜਾ ਕੇ ਦਾਣਾ ਕਿਵੇਂ ਚੁਗਾਂਗੇ? ਜੇਕਰ ਆਪਾਂ ਉੱਥੇ ਚਲੇ ਗਏ ਤਾਂ ਉਹ ਸ਼ਿਕਾਰੀ ਸਾਨੂੰ ਫੜ ਲੈਣਗੇ ਜਾਂ ਸਾਨੂੰ ਮਾਰ ਦੇਣਗੇ। ਇਹ ਸੁਣ ਕੇ ਸਾਰੇ ਤੋਤੇ ਫਿਰ ਦੁਖੀ ਜਿਹੇ ਹੋ ਗਏ ਕਿ ਹੁਣ ਤਾਂ ਸਾਡਾ ਕਿਤੇ ਮਸਲਾ ਹੱਲ ਨਹੀਂ ਹੋ ਸਕਦਾ। ਪਰ ਉਹ ਤੋਤਾ ਹਰ ਰੋਜ਼ ਜਾਂਦਾ ਤੇ ਜਦੋਂ ਬੈਲ ਗੱਡੀਆਂ ਲੰਘਦੀਆਂ, ਜਿਹੜੇ ਬੈਲ ਗੱਡੀਆਂ ਦੇ ਵਿੱਚ ਅਨਾਜ ਪਿਆ ਸੀ, ਉਹਨਾਂ ਦੇ ਬੋਰਿਆਂ ਵਿੱਚ ਆਪਣੀਆਂ ਚੁੰਝਾਂ ਨਾਲ ਛੇਕ ਕਰਦਾ ਤੇ ਅਨਾਜ ਕੱਢ ਕੇ ਲਿਆਉਂਦਾ ਤੇ ਆਪਣੇ ਵੱਡੇ ਆਲ੍ਹਣੇ ਵਿੱਚ ਅਨਾਜ ਜਮ੍ਹਾਂ ਕਰਨ ਲੱਗਾ। ਉਸ ਨੂੰ ਬਹੁਤ ਜ਼ਿਆਦਾ ਲਾਲਚ ਆ ਗਿਆ। ਹਰ ਰੋਜ਼ ਉਹ ਅਨਾਜ ਚੁਗਦਾ ਤੇ ਜਮ੍ਹਾਂ ਕਰਦਾ। ਲਾਲਚ ਵਿੱਚ ਆ ਕੇ ਉਸ ਦੀ ਬੁੱਧੀ ਵੀ ਭ੍ਰਿਸ਼ਟ ਹੋ ਗਈ। ਉਸ ਨੂੰ ਇਹ ਭੁੱਲ ਗਿਆ ਕਿ ਜਿੱਥੇ ਮੈਂ ਅਨਾਜ ਚੁਗਦਾ ਹਾਂ, ਪਿੱਛੇ ਬੈਲ ਗੱਡੀਆਂ ਵੀ ਆਉਂਦੀਆਂ ਹਨ ਤੇ ਮੈਂ ਇਹਨਾਂ ਦੇ ਨੀਚੇ ਆ ਕੇ ਮਰ ਜਾਵਾਂਗਾ। ਪਰ ਉਸ ਦਾ ਇਸ ਚੀਜ਼ ਵੱਲ ਬਿਲਕੁਲ ਧਿਆਨ ਨਹੀਂ ਸੀ। ਉਸ ਦਾ ਧਿਆਨ ਸੀ ਸਿਰਫ ਅਨਾਜ ਇਕੱਠਾ ਕਰਨ ਵੱਲ।
ਤੇ ਇੱਕ ਦਿਨ ਕੀ ਹੋਇਆ, ਉਹ ਅਨਾਜ ਇਕੱਠਾ ਕਰ ਰਿਹਾ ਸੀ। ਉਸਨੇ ਆਪਣੇ ਚੁੰਝ ਵਿੱਚ ਅਨਾਜ ਲਿਆ ਹੋਇਆ ਸੀ ਅਤੇ ਪਿੱਛੋਂ ਇੱਕ ਬੈਲ ਗੱਡੀ ਆਈ। ਬੈਲ ਗੱਡੀ ਪੂਰੀ ਉਸਦੇ ਕੋਲ ਆ ਗਈ, ਪਰ ਉਸਨੂੰ ਕੋਈ ਧਿਆਨ ਨਹੀਂ ਸੀ। ਉਸ ਦਾ ਧਿਆਨ ਸਿਰਫ ਅਨਾਜ ਵੱਲ ਸੀ। ਉਸਨੂੰ ਲਾਲਚ ਆ ਗਿਆ ਸੀ ਤੇ ਇੰਨੇ ਨੂੰ ਉਹ ਬੈਲ ਗੱਡੀ ਉਸਦੇ ਉੱਪਰ ਚੜ੍ਹ ਗਈ ਤੇ ਉਸਦੀ ਜਾਨ ਨਿਕਲ ਗਈ। ਉਸਨੇ ਉਹ ਚਾਰ ਅਨਾਜ ਦੇ ਦਾਣੇ ਨਹੀਂ ਛੱਡੇ, ਪਰ ਆਪਣੀ ਜਾਨ ਗਵਾ ਬੈਠਾ। ਅਤੇ ਉਧਰ ਜੋ ਤੋਤਿਆਂ ਦਾ ਦਲ ਸੀ, ਉਸਦੇ ਦੋਸਤ ਸਨ, ਉਹਨਾਂ ਨੂੰ ਚਿੰਤਾ ਹੋਣ ਲੱਗੀ ਕਿ ਸਾਡਾ ਇੱਕ ਦੋਸਤ ਵਾਪਸ ਨਹੀਂ ਆਇਆ। ਉਹਨਾਂ ਨੇ ਜਾ ਕੇ ਬੁੱਢੇ ਤੋਤੇ ਨੂੰ ਕਿਹਾ ਕਿ ਸਾਡਾ ਇੱਕ ਦੋਸਤ ਵਾਪਸ ਨਹੀਂ ਆਇਆ। ਅਤੇ ਇੰਨਾ ਸੁਣ ਕੇ ਉਹ ਬੁੱਢਾ ਤੋਤਾ ਵੀ ਬੜਾ ਦੁਖੀ ਹੋਇਆ। ਤੇ ਫਿਰ ਕੀ ਹੋਇਆ, ਉਹ ਸਾਰੇ ਜਾਣੇ ਉਸ ਤੋਤੇ ਨੂੰ ਲੱਭਣ ਲਈ ਚਲੇ ਗਏ। ਤੇ ਉਧਰ ਉਹ ਜੰਗਲ ਤੋਂ ਪਾਰ ਜਦੋਂ ਉਹਨਾਂ ਨੇ ਸੜਕ ਤੇ ਜਾ ਕੇ ਦੇਖਿਆ ਤੇ ਉਹਨਾਂ ਦਾ ਦੋਸਤ ਮਰਿਆ ਪਿਆ ਸੀ, ਤੇ ਉਹ ਇਹ ਦੇਖ ਕੇ ਬੜੇ ਦੁਖੀ ਹੋਏ। ਤੇ ਫਿਰ ਉਹਨਾਂ ਨੇ ਵਿਚਾਰ ਕੀਤਾ ਕਿ ਇਹ ਤਾਂ ਕਹਿੰਦਾ ਸੀ ਕਿ ਜਿੱਧਰ ਅਨਾਜ ਹੈ ਉੱਧਰ ਬਹੁਤ ਸਾਰੇ ਸ਼ਿਕਾਰੀ ਰਹਿੰਦੇ ਹਨ, ਪਰ ਇਹ ਤਾਂ ਆਪ ਇੱਥੇ ਹਰ ਰੋਜ਼ ਅਨਾਜ ਖਾਣ ਲਈ ਆਉਂਦਾ ਹੈ। ਉਹਨਾਂ ਵਿੱਚੋਂ ਇੱਕ ਤੋਤੇ ਨੇ ਕਿਹਾ ਕਿ ਇਹ ਆਪਣੇ ਲਾਲਚ ਕਰਕੇ ਹੀ ਮਾਰਿਆ ਗਿਆ ਹੈ, ਇਸਨੇ ਸਾਡਾ ਸਾਥ ਨਹੀਂ ਦਿੱਤਾ। ਤੇ ਬੁੱਢੇ ਤੋਤੇ ਨੇ ਕਿਹਾ, ਹਾਂ, ਇਹ ਲਾਲਚ ਕਰਕੇ ਹੀ ਮਾਰਿਆ ਗਿਆ ਹੈ। ਕਦੇ ਵੀ ਇਹਨਾਂ 3 ਲੋਕਾਂ ਤੇ ਭਰੋਸਾ ਨਾ ਕਰਨਾ, ਚਾਹੇ ਉਹ ਤੁਹਾਡੇ ਕਿੰਨੇ ਵੀ ਸਕੇ ਹੋਣ। ਪਹਿਲਾ, ਕਦੇ ਉਸ ਨੂੰ ਦੋਸਤ ਨਾ ਬਣਾਉਣਾ ਜਿਹੜਾ ਸਿਰਫ ਆਪਣੇ ਬਾਰੇ ਸੋਚਦਾ ਹੋਵੇ, ਜਿਹੜਾ ਆਪਣਾ ਪੇਟ ਭਰਨ ਵੱਲ ਧਿਆਨ ਦਿੰਦਾ ਹੋਵੇ ਤੇ ਆਪਣੇ ਸਾਥੀਆਂ ਦਾ ਕਦੇ ਸਾਥ ਨਾ ਦੇਵੇ, ਉਹਨਾਂ ਨਾਲ ਹਮੇਸ਼ਾ ਧੋਖਾ ਕਰੇ। ਦੂਜਾ, ਜਿਹੜਾ ਲਾਲਚੀ ਹੋਵੇ। ਲਾਲਚੀ ਬੰਦੇ ਨਾਲ ਕਦੇ ਦੋਸਤੀ ਨਹੀਂ ਕਰਨੀ ਚਾਹੀਦੀ, ਉਹ ਤੁਹਾਨੂੰ ਹਮੇਸ਼ਾ ਧੋਖਾ ਹੀ ਦੇਵੇਗਾ ਤੇ ਆਪਣੇ ਲਾਲਚ ਨਾਲ ਤੁਹਾਨੂੰ ਠੱਗ ਲਵੇਗਾ। ਤੀਜਾ, ਜੋ ਪ੍ਰਾਣੀ ਆਪਣੀ ਬਰਾਦਰੀ ਨਾਲ ਵਿਸ਼ਵਾਸਘਾਤ ਕਰਦਾ ਹੈ, ਆਪਣੀ ਬਰਾਦਰੀ ਨਾਲ ਧੋਖਾ ਕਰਦਾ ਹੈ, ਉਸ ਨਾਲ ਵੀ ਕਦੇ ਦੋਸਤੀ ਨਹੀਂ ਕਰਨੀ ਚਾਹੀਦੀ, ਚਾਹੇ ਪਸ਼ੂ ਹੋਵੇ, ਪੰਛੀ ਹੋਵੇ ਜਾਂ ਇਨਸਾਨ ਹੋਵੇ। ਜਿਹੜਾ ਆਪਣੀ ਬਰਾਦਰੀ ਨਾਲ ਧੋਖਾ ਕਰੇ, ਜਿਹੜਾ ਲਾਲਚੀ ਹੋਵੇ ਤੇ ਜਿਹੜਾ ਹਮੇਸ਼ਾ ਆਪਣੇ ਬਾਰੇ ਸੋਚਦਾ ਹੋਵੇ, ਉਸ ਨਾਲ ਕਦੇ ਦੋਸਤੀ ਨਹੀਂ ਕਰਨੀ ਚਾਹੀਦੀ। ਇਹਨਾਂ 3 ਵਿਅਕਤੀਆਂ ਨਾਲ ਦੋਸਤੀ ਕਰਕੇ ਅਸੀਂ ਹਮੇਸ਼ਾ ਧੋਖਾ ਹੀ ਖਾਵਾਂਗੇ। ਦੋਸਤੋ, ਸਾਡੀ ਅੱਜ ਦੀ ਵੀਡੀਓ ਇੱਥੇ ਸਮਾਪਤ ਹੁੰਦੀ ਹੈ। ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।